ਕਰਨੀ ਹੈ ਪੰਜਾਬੀ ਦੀ ਕੁਝ ਸ਼ਬਦਾਵਲੀ, ਜਿਹੜੀ ਕਿ ਨਾਤਾਦਾਰੀ ਸਾਕਾਦਾਰੀ ਨਾਲ ਸੰਬੰਧਿਤ ਸ਼ਬਦਾਵਲੀ ਹੈ। ਜਦੋਂ ਅਸੀਂ ਪੰਜਾਬੀ ਸੱਭਿਆਚਾਰ ਨੂੰ ਵੇਖਦੇ ਹਾਂ ਤੇ ਪੰਜਾਬੀ ਸੱਭਿਆਚਾਰ ਦੇ ਵਿੱਚ ਜਿਹੜੇ ਸ਼ਬਦ ਆ, ਸ਼ਬਦ ਆਪਣੇ ਆਪ ਦੇ ਵਿੱਚ ਹੀ ਇੱਕ ਪੂਰੀ ਤਰ੍ਹਾਂ ਦਾ ਉਹਨਾਂ ਦੀ ਇੱਕ, ਅਸੀਂ ਕਹੀਏ ਕਿ ਹਰ ਇੱਕ ਸ਼ਬਦ ਦੇ ਆਪਣੇ ਆਪ ਦੇ ਵਿੱਚ ਪ੍ਰਸੰਗ ਆ। ਉਵੇਂ ਹੀ ਸਾਡੇ ਜਿਹੜੇ ਨਾਤਾਦਾਰੀ ਸਾਕਾਦਾਰੀ ਨਾਲ ਸੰਬੰਧਿਤ ਜਿਹੜੇ ਸ਼ਬਦ ਆ, ਉਹਨਾਂ ਦੇ ਵਿੱਚ ਵੀ ਜਿਹੜੇ ਸਾਡੇ ਰਿਸ਼ਤੇ ਆ, ਉਹਨਾਂ ਰਿਸ਼ਤਿਆਂ ਦਾ ਕੁਝ ਖਾਸ ਨਾਮ ਆ। ਜਿਸ ਤਰ੍ਹਾਂ ਸਾਡੇ ਕੋਲੇ ਪਹਿਲਾ ਸ਼ਬਦ ਹੈ ਪਤੀਸ। ਪਤੀਸ ਸ਼ਬਦ ਜਿਹੜਾ ਪੰਜਾਬੀ ਸੱਭਿਆਚਾਰ ਦੇ ਵਿੱਚ ਵਰਤੋਂ ਦੇ ਵਿੱਚ ਆਉਂਦਾ ਸੀ ਜਿਹੜਾ, ਜਾਂ ਹੁਣ ਵੀ ਵਰਤਿਆ ਜਾਂਦਾ, ਤਾਂ ਜਿਹੜੀਆਂ ਸੱਸ ਦੀਆਂ ਦਰਾਣੀਆਂ ਜਠਾਣੀਆਂ, ਪਤਨੀ ਦੇ ਨਾਲ ਉਹਨਾਂ ਦਾ ਰਿਸ਼ਤਾ ਕੀ ਹੈ? ਪਤੀਸ ਦਾ ਰਿਸ਼ਤਾ ਹੈ। ਉਸੇ ਤਰ੍ਹਾਂ ਸਾਡੇ ਕੋਲੇ ਅਗਲਾ ਸ਼ਬਦ ਹੈ ਦਦੇਸ। ਹਾਲਾਂਕਿ ਦਦੇਸ, ਦਾਦੀ ਸੱਸ, ਬਹੁਤ ਸੌਖੇ ਜਿਹੇ ਸ਼ਬਦ ਆ, ਪਰ ਪੰਜਾਬੀ ਸੱਭਿਆਚਾਰ ਦੇ ਵਿੱਚ ਉਸ ਦੇ ਲਈ ਸ਼ਬਦ ਸਾਡੇ ਕੋਲੇ ਦਦੇਸ ਹੈ, ਜਿਹੜਾ ਕਿ ਪਤਨੀ ਦੇ ਨਾਲ ਰਿਸ਼ਤਾ ਉਸ ਦਾ ਹੈ। ਉਹ ਕੀ ਹੋਏਗਾ? ਦਦੇਸ ਦਾ ਰਿਸ਼ਤਾ ਹੈ ਦਾਦੀ ਸੱਸ ਦਾ ਜਿਹੜਾ। ਉਸੇ ਤਰ੍ਹਾਂ ਅਗਲਾ ਸ਼ਬਦ ਹੈ ਸਾਡੇ ਕੋਲੇ ਮਲਿਉਰਾ। ਮਲਿਉਰਾ ਸੌਖੇ ਸ਼ਬਦਾਂ ਜੇ ਕਹੀਏ ਤਾਂ ਮਾਮਾ ਸਹੁਰਾ, ਤੇ ਦੂਸਰੇ ਪਾਸੇ ਸਾਡੇ ਕੋਲ ਸੱਭਿਆਚਾਰ ਦੇ ਵਿੱਚ ਇਸੇ ਸੰਬੰਧੀ ਸ਼ਬਦ ਜਿਹੜਾ ਵਰਤਿਆ ਮਿਲਦਾ ਹੈ ਮਲਿਉਰਾ, ਯਾਨੀ ਜਿਹੜਾ ਪਤੀ ਦਾ ਮਾਮਾ ਹੈ ਉਹ ਪਤਨੀ ਦਾ ਕੀ ਲੱਗੇਗਾ? ਮਲਿਉਰਾ। ਉਸ ਦੇ ਨਾਲ ਮਲਿਉਰੇ ਦਾ ਰਿਸ਼ਤਾ ਜਿਹੜਾ ਜੋੜਿਆ ਜਾਂਦਾ ਹੈ। ਮਲਹੇਸ, ਮਾਮੀ ਸੱਸ ਜਾਂ ਪਤੀ ਦੀ ਮਾਮੀ ਪਤਨੀ ਦੇ ਨਾਲ ਉਸ ਦਾ ਸੰਬੰਧ ਕੀ ਹੋਇਆ? ਮਲੇਸ ਦਾ ਸੰਬੰਧ ਹੋਇਆ, ਜਿਹੜਾ ਕਿ ਮਾਮੀ ਸੱਸ ਦਾ। ਉਸੇ ਤਰ੍ਹਾਂ ਨਨਹੇਸ, ਪਤੀ ਦੀ ਨਾਨੀ, ਉਹ ਪਤਨੀ ਦੀ ਕੀ ਲੱਗੇਗੀ? ਨਨਹੇਸ। ਜਾਂ ਦੂਜੇ ਪਾਸੇ ਇਹ ਵੀ ਹੈ ਕਿ ਜਿਹੜੀ ਪਤਨੀ ਦੀ ਨਾਨੀ ਹੈ, ਉਹ ਪਤੀ ਦੀ ਕੀ ਲੱਗੇਗੀ? ਨਨਹੇਸ ਦਾ ਰਿਸ਼ਤਾ ਜਿਹੜਾ ਉਹ ਸਾਡੇ ਕੋਲ ਸ਼ਬਦ ਇਸ ਸੰਬੰਧੀ ਮਿਲਦਾ ਸੱਭਿਆਚਾਰ ਦੇ ਵਿੱਚ। ਉਸੇ ਤਰ੍ਹਾਂ ਪਤਿਉਰਾ। ਪਤਿਉਰਾ ਕੌਣ ਆ? ਪਤੀ ਦਾ ਜਾਂ ਕਹੀਏ ਕਿ ਪਤੀ ਦੇ ਸਹੁਰੇ ਦਾ ਭਰਾ ਹੈ, ਉਹ ਕੌਣ ਹੈ? ਪਤੀ। ਇਸ ਤਰ੍ਹਾਂ ਦੇ ਕੁਝ ਹੋਰ ਸ਼ਬਦ ਵੀ ਪੰਜਾਬੀ ਸੱਭਿਆਚਾਰ ਦੇ ਵਿੱਚ ਵੱਖਰੇ ਵੱਖਰੇ ਰਿਸ਼ਤਿਆਂ ਨੂੰ ਪਰਿਭਾਸ਼ਿਤ ਕਰਦੇ ਆ ਜਿਹੜੇ ਉਹ ਮਿਲਦੇ ਆ। ਮਿਲਦੇ ਆ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।